ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ ਤੇ। ਦੋਸਤੋ, ਸਭ ਤੋਂ ਪਹਿਲਾਂ ਇੱਕ ਗੱਲ ਮਨ 'ਚ ਬਿਠਾ ਲਓ ਵੀ ਜਿਹੜਾ ਫਸਲ ਦਾ ਝਾੜ ਹੈ ਉਹ ਅਸਲ ਦੇ ਵਿੱਚ ਕੁਦਰਤ ਤੇ ਮੌਸਮ ਤੇ ਹੀ ਨਿਰਭਰ ਹੁੰਦਾ। ਜੇ ਮੌਸਮ ਵਧੀਆ ਫਸਲ ਦੇ ਅਨੁਕੂਲ ਹੈ ਤਾਂ ਝਾੜ ਆਪਣੇ ਆਪ ਵਧੀਆ ਆ ਜਾਂਦਾ। ਪਰ ਇਹਦਾ ਇਹ ਮਤਲਬ ਨਹੀਂ ਵੀ ਸਾਡੀ ਮਿਹਨਤ ਦਾ ਕੋਈ ਮੁੱਲ ਨਹੀਂ ਹੁੰਦਾ। ਮੌਸਮ ਸਾਡੇ ਆਪਣੇ ਹੱਥ ਵਿੱਚ ਨਹੀਂ, ਹਰ ਵਾਰ ਮੌਸਮ ਫਸਲ ਦੇ ਅਨੁਕੂਲ ਨਹੀਂ ਹੋ ਸਕਦਾ। ਇਸ ਕਰਕੇ ਜਦੋਂ ਮੌਸਮ ਸਾਥ ਨਾ ਦੇਵੇ ਤਾਂ ਆਪਾਂ ਫਸਲ ਨੂੰ ਲੋੜੀਂਦੇ ਤੱਤ ਦੇ ਕੇ ਸੰਭਾਲਦੇ ਹਾਂ। ਇਹ ਤੱਤ ਆਪਾਂ ਨੂੰ ਐਨ ਪੀ ਕੇ ਦੇ ਵਿੱਚੋਂ ਮਿਲਦੇ ਆ, ਉੱਥੇ ਹੀ ਐਨ ਪੀ ਕੇ ਆਪਣਾ ਰੰਗ ਦਿਖਾਉਂਦੇ ਨੇ ਤੇ ਆਪਣੇ ਝਾੜ ਦੇ ਵਿੱਚ ਵਾਧਾ ਕਰਦੇ ਨੇ। ਬਈ ਸਭ ਤੋਂ ਪਹਿਲਾਂ ਤਾਂ ਉਹਨਾਂ ਕਿਸਾਨਾਂ ਨੂੰ ਬੇਨਤੀ ਹੈ ਜੋ ਚੈਨਲ ਦੇ ਉੱਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਹੈ ਜਿਹੜਾ, ਉਹਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਹੁਣ ਆਪਾਂ ਮੇਨ ਗੱਲ ਦੇ ਉੱਤੇ ਆਈਏ। ਆਪਣੇ ਝੋਨੇ ਦਾ ਝਾੜ ਜੇਕਰ ਮੌਸਮ ਅਨੁਕੂਲ ਨਹੀਂ, ਫਿਰ ਵੀ ਵੱਧ ਤੋਂ ਵੱਧ ਕਿਵੇਂ ਆ ਸਕਦਾ? ਇਹਦੇ ਲਈ ਆਪਾਂ ਨੂੰ ਅੱਗੇ ਪਿੱਛੇ ਦੋ ਸਪਰੇਅ ਕਰਨੇ ਪੈਣਗੇ, ਇਹਨਾਂ ਦੀ ਜ਼ਰੂਰਤ ਪਊਗੀ। ਦੋਵੇਂ ਸਪਰੇਅ ਐਨ ਪੀ ਕੇ ਦੇ ਨੇ ਤੇ ਝਾੜ ਦੇ ਵਿੱਚ ਬਹੁਤ ਵਧੀਆ ਵਾਧਾ ਕਰਦੇ ਨੇ, ਪਰ ਜ਼ਰੂਰਤ ਹੈ ਸਹੀ ਸਮੇਂ ਤੇ ਸਹੀ ਸਪਰੇਅ ਕਰਨ ਦੀ ਔਰ ਸਹੀ ਤਰੀਕੇ ਦੇ ਨਾਲ ਕਰਨ ਦੀ। ਹੁਣ ਆਪਾਂ ਸਭ ਤੋਂ ਪਹਿਲਾਂ ਪਹਿਲੀ ਸਪਰੇਅ ਦੇ ਬਾਰੇ ਗੱਲ ਕਰਦੇ ਹਾਂ। ਜਿਹੜੀ ਪਹਿਲੀ ਸਪਰੇਅ ਆਪਾਂ ਕਰਨੀ ਹੈ ਜ਼ੀਰੋ ਬਵੰਜਾ ਚੌਂਤੀ, ਇਹਨੂੰ ਮੋਨੋ ਪੋਟਾਸ਼ੀਅਮ ਫਾਸਫੇਟ ਵੀ ਕਹਿ ਦਿੰਦੇ ਨੇ। ਇਹਦੇ ਵਿੱਚ ਕੀ ਆ ਵੀ ਦੋ ਤੱਤ ਹੁੰਦੇ ਆ, ਫਾਸਫੋਰਸ ਮਿਲਦਾ ਤੇ ਪੋਟਾਸ ਮਿਲਦਾ। ਫਾਸਫੋਰਸ ਆਪਾਂ ਆਪਣੀਆਂ ਜੜ੍ਹਾਂ ਨੂੰ ਮਜ਼ਬੂਤ ਕਰਦਾ, ਦਾਣਾ ਬਣਨ ਦੇ ਵਿੱਚ ਵੱਡਾ ਰੋਲ ਜਿਹੜਾ ਫਾਸਫੋਰਸ ਅਦਾ ਕਰਦਾ, ਪੌਦੇ ਦੇ ਵਿੱਚ ਐਨਰਜੀ ਦੀ ਆਵਾਜਾਈ ਉੱਪਰ ਤੱਕ ਲੈ ਕੇ ਜਾਂਦਾ। ਤੇ ਫਾਸਫੋਰਸ ਤੱਤ ਝੋਨੇ ਦੇ ਵਿੱਚ ਆਪਾਂ ਜੜ੍ਹਾਂ ਦੇ ਰਾਹੀਂ ਘੱਟ ਦਿੰਦੇ ਹਾਂ, ਕਿਉਂਕਿ ਜ਼ਿਆਦਾਤਰ ਫਾਸਫੋਰਸ ਜਿਹੜੀ ਆਪਾਂ ਕਣਕ ਦੀ ਫਸਲ ਦੇ ਵਿੱਚੋਂ ਜੋ ਫਾਸਫੋਰਸ ਬਚਦੀ ਹੈ ਉਹੀ ਫਾਸਫੋਰਸ ਝੋਨੇ ਦੇ ਵਿੱਚ ਵਰਤਦੇ ਹਾਂ, ਕਿਉਂਕਿ ਝੋਨੇ 'ਚ ਆਪਾਂ ਜ਼ਿਆਦਾਤਰ ਡੀ ਏ ਪੀ ਵਾਲੀ ਖਾਦ ਜਿਹੜੀ ਉਹ ਨਹੀਂ ਵਰਤਦੇ। ਇਸ ਲਈ ਝੋਨੇ ਦੇ ਵਿੱਚ ਆਪਾਂ ਨੂੰ ਫਾਸਫੋਰਸ ਝੋਨੇ ਦੇ ਵਿੱਚ ਸਪਰੇਅ ਰਾਹੀਂ ਕੰਮ ਚਲਾਉਣਾ ਪੈਂਦਾ। ਤੇ ਪੋਟਾਸ਼ ਆਪਾਂ ਨੂੰ ਪਤਾ ਵੀ ਦਾਣਾ ਭਰਨ ਦੇ ਵਿੱਚ ਮੁੱਖ ਰੋਲ ਅਦਾ ਕਰਦਾ, ਦਾਣਾ ਇਹਦੇ ਨਾਲ ਭਾਰੀ ਬਣਦਾ, ਦਾਣਾ ਖਾਲੀ ਨਹੀਂ ਰਹਿੰਦਾ, ਫੋਕ ਨਹੀਂ ਰਹਿੰਦੀ, ਦਾਣੇ ਦੇ ਵਿੱਚ ਚਮਕ ਆਉਂਦੀ ਹੈ। ਹੁਣ ਇਹ ਸਪਰੇਅ ਆਪਾਂ ਕਰਨੀ ਕਦੋਂ ਆ? ਜਦੋਂ ਆਪਣਾ ਝੋਨਾ ਕਰੀਬ ਸੱਠ ਤੋਂ ਪੈਂਹਠ ਦਿਨਾਂ ਦਾ ਹੋਵੇ ਤੇ ਇਹ ਜਿਹੜਾ ਟਾਈਮਿੰਗ ਪੌਦੇ ਦੇ ਵਿੱਚ ਅੱਗੇ ਪੜਾਅ ਦੇ ਲਈ ਤਿਆਰੀ ਕਰ ਰਿਹਾ ਹੁੰਦਾ, ਤੇ ਇਸ ਵੇਲੇ ਇੱਕ ਕਿਲੋ ਜ਼ੀਰੋ ਬਵੰਜਾ ਚੌਂਤੀ ਲਓ, ਇਹਨੂੰ ਇੱਕ ਸੌ ਪੰਜਾਹ ਲੀਟਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਇੱਕ ਏਕੜ ਦੇ ਉੱਤੇ ਇਹਦੀ ਸਪਰੇਅ ਕਰ ਦਿਓ।
ਪਾਣੀ ਸਾਫ ਸੁਥਰਾ ਪਾਣੀ ਹੋਣਾ। ਜੇ ਸਪਰੇਅ ਆਪਾਂ ਸਵੇਰ ਦੇ ਸਮੇਂ ਜਾਂ ਦੁਪਹਿਰ ਤੋਂ ਬਾਅਦ ਜਦੋਂ ਧੁੱਪ ਢਲਦੀ ਆ ਉਸ ਵੇਲੇ ਕਰਦੇ ਆ ਤਾਂ ਥੋੜ੍ਹੇ ਜਿਹੇ ਰਿਜ਼ਲਟ ਵਧੀਆ ਮਿਲਦੇ ਨੇ, ਕਿਉਂਕਿ ਜ਼ਿਆਦਾਤਰ ਧੁੱਪ ਦੇ ਵਿੱਚ ਬਾਸ਼ਪੀਕਰਨ ਜ਼ਿਆਦਾ ਹੋਣ ਕਰਕੇ ਨਾ ਦਵਾਈ ਦਾ ਕਾਫੀ ਸਾਰਾ ਹਿੱਸਾ ਹਵਾ ਦੇ ਵਿੱਚ ਉੱਡ ਜਾਂਦਾ। ਇਸ ਲਈ ਕੋਸ਼ਿਸ਼ ਕਰੋ ਵੀ ਜੇ ਜਿਹੜੀ ਸਪਰੇਅ ਆ ਜ਼ਿਆਦਾ ਧੁੱਪ ਦੇ ਵਿੱਚ ਨਾ ਹੋਵੇ, ਸੁਬਾਹ ਸ਼ਾਮ ਜਿਹੜੀ ਸਪਰੇਅ ਹੋ ਜਾਵੇ। ਹੁਣ ਦੂਜੀ ਸਪਰੇਅ ਦੇ ਵੱਲ ਜੇ ਆਪਾਂ ਆਉਂਦੇ ਹਾਂ ਤਾਂ ਇਹ ਹੈਗੀ ਤੇਰਾਂ ਜ਼ੀਰੋ ਪੰਤਾਲੀ। ਇਹਦੇ ਵਿੱਚ ਨਾਈਟ੍ਰੋਜਨ ਤੱਤ ਹੈ ਤੇ ਪੋਟਾਸ਼ ਤੱਤ ਹੈ। ਨਾਈਟ੍ਰੋਜਨ ਦੇ ਨਾਲ ਪੌਦਾ ਹਰਾ ਭਰਾ ਰਹਿੰਦਾ ਹੈ। ਨਾਈਟ੍ਰੋਜਨ ਦੇ ਲਈ ਆਪਾਂ ਕੀ ਕਰਦੇ ਹਾਂ, ਜ਼ਿਆਦਾਤਰ ਯੂਰੀਆ ਦੀ ਵਰਤੋਂ ਕਰਦੇ ਹਾਂ, ਪਰ ਯੂਰੀਆ ਚਾਲੀ ਪੰਤਾਲੀ ਦਿਨ ਤੱਕ ਝੋਨੇ ਦੇ ਵਿੱਚ ਆਪਾਂ ਤਕਰੀਬਨ ਪੂਰਾ ਕਰ ਦਿੰਦੇ ਹਾਂ। ਇਸ ਕਰਕੇ ਇੱਥੇ ਆ ਕੇ ਆਪਾਂ ਨੂੰ ਤੇਰਾਂ ਜ਼ੀਰੋ ਪੰਤਾਲੀ ਦੀ ਲੋੜ ਪੈਂਦੀ ਹੈ। ਸੋ ਨਾਈਟ੍ਰੋਜਨ ਕਰਕੇ ਪੱਤੇ ਜਿਹੜੇ ਮਜ਼ਬੂਤ ਹੋਣਗੇ, ਜ਼ਿਆਦਾ ਹਰੇ ਹੁੰਦੇ ਆ। ਸਭ ਤੋਂ ਵੱਡਾ ਜਿਹੜਾ ਫਾਇਦਾ, ਝੋਨਾ ਅੰਤ ਤੱਕ ਹਰਾ ਰਹਿੰਦਾ ਜੇ ਇਸ ਵੇਲੇ ਆਪਾਂ ਨਾਈਟ੍ਰੋਜਨ ਤੱਤ ਵਰਤਾਂਗੇ। ਦਾਣਾ ਪੱਕਣ ਤੱਕ ਵੀ ਆਪਣਾ ਝੋਨਾ ਹਰਾ ਰਹਿੰਦਾ ਤੇ ਫਲੈਗ ਲੀਫ, ਝੰਡਾ ਪੱਤਾ ਮਜ਼ਬੂਤ ਰਹਿੰਦਾ, ਤਕੜਾ ਰਹਿੰਦਾ, ਅੰਤ ਤੱਕ ਹਰਾ ਰਹਿੰਦਾ। ਬੂਟਾ ਲਾਸਟ ਵੇਲੇ ਤੱਕ ਜਿਹੜਾ ਵਧੀਆ ਖੁਰਾਕ ਬਣਾਉਂਦਾ ਤੇ ਜਿਹਦੇ ਨਾਲ ਸਿੱਟਾ ਮਜ਼ਬੂਤ ਹੁੰਦਾ, ਵਧੀਆ ਤਰੀਕੇ ਨਾਲ ਪੱਕਦਾ, ਪੂਰੇ ਉਹਦੇ 'ਚ ਦਾਣੇ ਭਰਦੇ ਨੇ, ਦਾਣੇ ਮੋਟੇ ਹੁੰਦੇ ਨੇ। ਤੇ ਪੋਟਾਸ਼ ਦੀ ਗੱਲ ਆਪਾਂ ਕਰ ਲਿਆ। ਪੋਟਾਸ਼ ਦਾ ਆਪਾਂ ਨੂੰ ਪਤਾ ਹੀ ਆ ਵੀ ਇਹ ਦਾਣਾ ਭਰਨ ਦੇ ਵਿੱਚ ਕੰਮ ਦਿੰਦਾ, ਸਿੱਟੇ ਨੂੰ ਤਾਕਤ ਦਿੰਦਾ। ਖਾਲੀ ਦਾਣੇ ਇਹਦੇ 'ਚ ਘੱਟ ਹੁੰਦੇ ਨੇ, ਫੋਕ ਨਹੀਂ ਪੈਂਦੀ। ਇਸ ਕਰਕੇ ਝੋਨੇ ਦੇ ਝਾੜ ਦੇ ਵਿੱਚ ਇਹ ਦੋਵੇਂ ਤੱਤ ਹੋ ਜਾਣ ਤਾਂ ਵਾਧਾ ਹੁੰਦਾ। ਹੁਣ ਇਹ ਜਿਹੜੀ ਤੇਰਾਂ ਜ਼ੀਰੋ ਪੰਤਾਲੀ ਆ, ਆਪਾਂ ਸਪਰੇਅ ਕਰਨੀ ਕਦੋਂ ਆ? ਪਹਿਲੀ ਸਪਰੇਅ ਤੋਂ ਪੰਦਰਾਂ ਦਿਨ ਬਾਅਦ, ਜਦੋਂ ਫਸਲ ਆਪਣੀ ਗੋਭ ਦੇ ਵਿੱਚ ਹੋਵੇ, ਨਿਸਰਨ ਤੋਂ ਥੋੜ੍ਹਾ ਜਿਹਾ ਸਮਾਂ ਪਹਿਲਾਂ, ਜਦੋਂ ਕੋਈ ਕੋਈ ਸਿੱਟਾ ਨਿਕਲ ਰਿਹਾ ਨਾ, ਉਸ ਵੇਲੇ ਸਭ ਤੋਂ ਵਧੀਆ ਵਕਤ ਹੁੰਦਾ। ਤੇ ਡੋਜ਼ ਦੀ ਗੱਲ ਆਪਾਂ ਸਾਫ਼ ਕਰ ਦਿੰਦੇ ਹਾਂ। ਡੋਜ਼ ਸਿਫਾਰਸ਼ ਜਿਹੜੀ ਇਹਦੀ ਹੈਗੀ ਆ, ਸਿਫਾਰਸ਼ ਹੈਗੀ ਤਿੰਨ ਕਿਲੋ ਪ੍ਰਤੀ ਏਕੜ ਪਰ ਦੋ ਸੌ ਲੀਟਰ ਪਾਣੀ ਦੇ ਵਿੱਚ। ਜ਼ਿਮੀਂਦਾਰ ਦੋ ਸੌ ਲੀਟਰ ਪਾਣੀ ਨਹੀਂ ਲਾਉਂਦੇ, ਉਹ ਹੱਦ ਤੋਂ ਹੱਦ ਡੇਢ ਸੌ ਲੀਟਰ ਪਾਣੀ ਲਾਉਂਦੇ ਨੇ। ਤੇ ਇਸ ਕਰਕੇ ਆਪਾਂ ਕੀ ਕਰਨਾ ਵੀ ਜੇ ਦੋ ਸੌ ਲੀਟਰ ਪਾਣੀ ਨਹੀਂ ਲਾ ਸਕਦੇ ਤਾਂ ਆਪਾਂ ਦੋ ਕਿਲੋ ਜਿਹੜੀ ਆਪਾਂ ਤੇਰਾਂ ਜ਼ੀਰੋ ਪੰਤਾਲੀ ਉਹ ਲੈ ਲਓ, ਇੱਕ ਸੌ ਪੰਜਾਹ ਲੀਟਰ ਪਾਣੀ ਦੇ ਵਿੱਚ ਉਹਨੂੰ ਘੋਲ ਕੇ ਇੱਕ ਏਕੜ ਦੇ ਉੱਤੇ ਉਹਦੀ ਸਪਰੇਅ ਕਰ ਦਿਓ, ਨਤੀਜੇ ਫਿਰ ਵੀ ਵਧੀਆ ਮਿਲਣਗੇ, ਝਾੜ ਦੇ ਵਿੱਚ ਆਪਾਂ ਨੂੰ ਵਾਧਾ ਵੇਖਣ ਨੂੰ ਮਿਲੂਗਾ। ਇਸ ਦੂਜੀ ਸਪਰੇਅ ਦੇ ਵਿੱਚ ਤੁਸੀਂ ਕਰੀਬ ਸੱਠ ਗ੍ਰਾਮ ਜੇ ਬੋਰਨ ਮਿਲਾ ਲਓ ਤਾਂ ਬਹੁਤ ਵਧੀਆ ਪੋਲੀਨੇਸ਼ਨ ਹੁੰਦੀ ਆ, ਸਿੱਟੇ ਦੇ ਵਿੱਚ ਦਾਣਾ ਪੂਰਾ ਭਰਦਾ, ਫੋਕ ਘਟਦੀ ਆ। ਇਹ ਜਿਹੜੀ ਛੋਟਾ ਜਿਹਾ ਕਦਮ ਹੈ, ਛੋਟਾ ਜਿਹਾ, ਕੋਈ ਜ਼ਿਆਦਾ ਇਹਦੇ ਨਾਲ ਫਰਕ ਵੀ ਨਹੀਂ ਪੈਂਦਾ, ਝਾੜ ਨਹੀਂ, ਪਰ ਝਾੜ ਦੇ ਵਿੱਚ ਵੱਡਾ ਫਰਕ ਪੈ ਜਾਂਦਾ। ਤੇ ਕੁਝ ਆਪਾਂ ਨੂੰ ਕਰਨਾ ਕਰਾਉਣਾ ਜ਼ਿਆਦਾ ਖਾਸ ਨਹੀਂ ਹੁੰਦਾ, ਝਾੜ ਦੇ ਵਿੱਚ ਜ਼ਰੂਰ ਵਾਧਾ ਵੇਖਣ ਨੂੰ ਮਿਲਦਾ।
ਇੱਕ ਗੱਲ ਜਿਹੜੀ ਖਾਸ ਦਿਮਾਗ ਦੇ ਵਿੱਚ ਰੱਖੋ, ਇਹ ਜਿਹੜੇ ਦੋਵੇਂ ਐਨ ਪੀ ਕੇ ਵਰਤਣੇ ਨੇ, ਇਹਨਾਂ ਦੀ ਜੇ ਸਪਰੇਅ ਕਰਨੀ ਹੈ ਨਾ, ਜੇ ਇਕੱਲੇ ਇਕੱਲੇ ਤੌਰ ਤੇ ਸਪਰੇਅ ਕੀਤੇ ਜਾਣ ਤਾਂ ਨਤੀਜੇ ਬਹੁਤ ਵਧੀਆ ਮਿਲਦੇ ਨੇ, ਹੋਰ ਵੀ ਰਿਜ਼ਲਟ ਮਿਲਣਗੇ। ਪਰ ਬਹੁਤੇ ਕਿਸਾਨ ਇਹਨਾਂ ਨੂੰ ਦੂਸਰੀਆਂ ਦਵਾਈਆਂ ਦੇ ਨਾਲ ਰਲਾ ਕੇ ਸਪਰੇਅ ਕਰਦੇ ਨੇ, ਕੰਮ ਹੋ ਜਾਂਦਾ, ਛੇਤੀ ਹੋ ਜਾਂਦਾ, ਪਰ ਇਕੱਲਿਆਂ ਦੇ ਰਿਜ਼ਲਟ ਅਲੱਗ ਹੀ ਨੇ, ਰਿਜ਼ਲਟ ਵਧੀਆ ਮਿਲਦੇ ਨੇ। ਲੇਬਰ ਦਾ ਖਰਚਾ ਥੋੜ੍ਹਾ ਜਿਹਾ ਵੱਧ ਜਾਂਦਾ, ਪਰ ਦਵਾਈ ਤਾਂ ਉਨੀ ਕੁ ਲੱਗਣੀ ਆ ਨਾ, ਭਾਵੇਂ ਆਪਾਂ ਵਿੱਚ ਰਲਾ ਲਈਏ। ਤੇ ਇਸ ਲਈ ਸਮਾਂ ਕੱਢ ਲਓ, ਜੇ ਦੋਵੇਂ ਸਪਰੇਅ ਵੱਖ-ਵੱਖ ਕਰੋਗੇ ਤਾਂ ਜ਼ਰੂਰ ਫਾਇਦਾ ਮਿਲੂਗਾ, ਵੱਧ ਫਾਇਦਾ ਮਿਲੂਗਾ। ਸੋ ਬਈ ਕਿਸਾਨ ਦੋਸਤੋ, ਜੇਕਰ ਇਹ ਦੋਵੇਂ ਸਪਰੇਅ ਸਹੀ ਸਮੇਂ ਤੇ ਕੀਤੇ ਜਾਣ, ਸਹੀ ਮਾਤਰਾ ਦੇ ਨਾਲ ਕੀਤੇ ਜਾਣ, ਤਾਂ ਇਕੱਲਿਆਂ ਇਕੱਲਿਆਂ ਕੀਤੀਆਂ ਜਾਣ, ਤਾਂ ਝੋਨੇ ਦੀ ਝਾੜ, ਝੋਨੇ ਦੀ ਫਸਲ ਦੇ ਝਾੜ 'ਚ ਜ਼ਰੂਰ ਵਾਧਾ ਵੇਖਣ ਨੂੰ ਮਿਲਦਾ ਹੈ। ਫਿਰ ਮੌਸਮ ਭਾਵੇਂ ਨਾ ਵੀ ਅਨੁਕੂਲ ਹੋਵੇ ਤਾਂ ਵੀ ਝਾੜ ਦੇ ਵਿੱਚ ਤੁਹਾਨੂੰ ਫਰਕ ਦੇਖਣ ਨੂੰ ਮਿਲੂਗਾ। ਇਹੀ ਇਹਨਾਂ ਦੋਵੇਂ ਐਨ ਪੀ ਕੇ ਦਾ ਜਿਹੜਾ ਫਾਇਦਾ। ਬਾਕੀ ਬਈ ਦਾਣਾ ਪੂਰਾ ਭਰਦਾ, ਦਾਣਾ ਜਿਹੜਾ ਖਾਲੀ ਦਾਣਾ ਉਹ ਘਟਦਾ, ਫੋਕ ਘੱਟ ਹੁੰਦੀ ਹੈ, ਬੱਲੀ ਭਾਰੀ ਹੁੰਦੀ ਹੈ, ਫਸਲ ਆਪਣੀ ਚਾਲੀ ਕੁਆਂਟਲ ਦੇ ਨੇੜੇ ਤੇੜੇ ਫਿਰ ਪਹੁੰਚ ਸਕਦੀ ਹੈ। ਮੌਸਮ ਸਾਥ ਦੇਵੇ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜੇ ਮੌਸਮ ਅਨੁਕੂਲ ਨਹੀਂ ਵੀ ਹੈਗਾ ਤਾਂ ਵੀ ਇਹ ਦੋ ਸਪਰੇਅ ਆਪਣੇ ਝਾੜ ਨੂੰ ਸੰਭਾਲ ਲੈਂਦੀਆਂ ਨੇ। ਤਾਂ ਬਈ ਜਿਹੜੀ ਪਹਿਲੀ ਸਪਰੇਅ ਹੈ ਜ਼ੀਰੋ ਬਵੰਜਾ ਚੌਂਤੀ, ਜਦੋਂ ਫਸਲ ਆਪਣੀ ਸੱਠ ਤੋਂ ਪੈਂਹਠ ਦਿਨ ਦੀ ਹੋ ਜਾਂਦੀ ਹੈ ਉਦੋਂ ਕਰ ਦਿਓ। ਇੱਕ ਕਿਲੋ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਇੱਕ ਏਕੜ 'ਤੇ ਸਪਰੇਅ ਕਰ ਦਿਓ। ਦੂਜੀ ਸਪਰੇਅ ਪੰਦਰਾਂ ਦਿਨ ਬਾਅਦ ਤੇਰਾਂ ਜ਼ੀਰੋ ਪੰਤਾਲੀ ਦੀ, ਜਦੋਂ ਝੋਨਾ ਆਪਣਾ ਗੋਭਾਂ ਦੇ ਵਿੱਚ ਹੈ, ਕੋਈ ਕੋਈ ਛਿੱਟਾ ਕੱਢਦਾ ਹੈ, ਮਤਲਬ ਨਸਾਰੇ ਤੋਂ ਪਹਿਲਾਂ ਪਹਿਲਾਂ ਹੋ ਜਾਵੇ ਤਾਂ ਵਧੀਆ, ਨਸਾਰੇ ਵੇਲੇ ਸਪਰੇਅ ਕਰਨ ਤੋਂ ਬਚਿਆ ਜਾਵੇ, ਕਿਉਂਕਿ ਜਦੋਂ ਝੋਨਾ ਬੂਰ ਤੇ ਹੁੰਦਾ ਉਸ ਵੇਲੇ ਜੇਕਰ ਆਪਾਂ ਕੋਈ ਇਸ ਤਰ੍ਹਾਂ ਦੀ ਸਪਰੇਅ ਕਰਦੇ ਹਾਂ ਤਾਂ ਬਈ ਫਿਰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਹੋ ਸਕਦਾ, ਕਿਉਂਕਿ ਕਈ ਵਾਰੀ ਆਪਾਂ ਮਜਬੂਰੀ ਬਸ ਸਪਰੇਅ ਕਰਨੀ ਤਾਂ ਪੈ ਜਾਂਦੀ ਆ, ਪਰ ਉਹ ਅਲੱਗ ਗੱਲ ਆ, ਕਿਸੇ ਉੱਲੀ ਦੀ, ਕਿਸੇ ਸੁੰਡੀ ਵਗੈਰਾ ਦੀ ਸਪਰੇਅ ਕਰਨੀ ਹੋਵੇ ਉਹ ਅਲੱਗ ਗੱਲ ਆ, ਪਰ ਜਦੋਂ ਆਪਾਂ ਝਾੜ ਵਧਾਉਣ ਦੇ ਲਈ ਸਪਰੇਅ ਕਰਨੀ ਹੈ ਤਾਂ ਇਸ ਵੇਲੇ ਇਹ ਧਿਆਨ ਆਪਾਂ ਜ਼ਰੂਰ ਰੱਖਣਾ। ਸੋ ਦੋ ਸੌ ਲੀਟਰ ਤੇਰਾਂ ਜ਼ੀਰੋ ਪੰਤਾਲੀ, ਤਾਂ ਫਿਰ ਦੋ ਕਿਲੋ ਤੇਰਾਂ ਜ਼ੀਰੋ ਪੰਤਾਲੀ ਇੱਕ ਸੌ ਪੰਜਾਹ ਲੀਟਰ 'ਚ ਜੇ ਦੋ ਸੌ ਲੀਟਰ ਲਾ ਸਕਦੇ ਹੋ ਤਾਂ ਫਿਰ ਤਿੰਨ ਕਿਲੋ ਦੀ ਸਪਰੇਅ ਕਰ ਦਿਓ ਤੁਸੀਂ, ਝਾੜ 'ਚ ਜ਼ਰੂਰ ਵਾਧਾ ਮਿਲੂਗਾ। ਤੇ ਬੋਰਨ ਵਿੱਚ ਸੱਠ ਕੁ ਗ੍ਰਾਮ ਪਾ ਲਿਓ ਤੇ ਇਹਦੇ ਨਾਲ ਸਪਰੇਅ ਕਰੋ ਤਾਂ ਬਹੁਤ ਆਪਾਂ ਨੂੰ ਰਿਜ਼ਲਟ ਚੰਗੇ ਮਿਲਣਗੇ। ਇਕੱਲੀ ਇਕੱਲੀ ਸਪਰੇਅ ਦੇ ਤਾਂ ਦੋਸਤੋ ਅਲੱਗ ਹੀ ਰਿਜ਼ਲਟ ਹੁੰਦੇ ਨੇ। ਸੋ ਦੋਸਤੋ ਉਮੀਦ ਕਰਦੇ ਹਾਂ ਕਿ ਜਿਹੜੀ ਪੂਰੀ ਗੱਲ ਸਮਝ ਆ ਆ ਗਈ ਹੋਊਗੀ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਦੋਸਤੋ ਜੇਕਰ ਜਾਣਕਾਰੀ ਵਧੀਆ ਲੱਗੀ, ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਆਪਣੇ ਹੋਰ ਯਾਰ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਿਓ। ਦੋਸਤੋ ਚੈਨਲ ਜੰਕਸ਼ਨ ਖੇਤੀਬਾੜੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਣਾ ਤਜਰਬਾ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।